ਬਹੁਤ ਵੱਡੀ ਲੋੜ ਹੈ ਇਹਨਾਂ ਪਰਿਵਾਰਾਂ ਦੀ ਆ ਕੇ ਬਾਂਹ ਫੜਨ ਦੀ। ਪਰਿਵਾਰ, ਧੀਆਂ, ਭੈਣਾਂ, ਬਜ਼ੁਰਗ, ਬੱਚੇ ਉਹ ਇਸ ਵੇਲੇ ਬਿਲਕੁਲ ਅਜੇ ਵੀ ਤਰਪਾਲਾਂ ਦੇ ਹੇਠ ਸੁੱਤੇ ਹੋਏ ਨੇ। ਭਾਵੇਂ ਆ ਕੇ ਆਪ ਦਰਸ਼ਨ ਕਰੋ ਇੱਥੇ ਆ ਕੇ, ਭਾਵੇਂ ਮਾਇਆ ਭੇਜ ਕੇ ਇਸ ਕਾਰਜ ਨੂੰ ਸਫਲਾ ਕਰਵਾਓ। ਗੁਰਦਾਸਪੁਰ ਸਾਹਿਬ ਵਿਖੇ ਅਸੀਂ ਸੱਤ ਘਰ ਅੱਜ ਸਮਰਪਿਤ ਕਰ ਰਹੇ ਹਾਂ, ਅੱਜ ਔਰ ਕੱਲ੍ਹ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਟਰੱਸਟ ਵੱਲੋਂ ਲਗਾਤਾਰ ਜਦੋਂ ਦੇ ਵੀ ਹੜ੍ਹ ਆਏ ਹਨ, ਲਗਾਤਾਰ ਇਹ ਸਮੁੱਚੀ ਟੀਮ ਸਾਡੀ ਸੰਸਥਾ ਦੀ ਹੜ੍ਹ ਦੀ ਪੀੜਤ ਪਰਿਵਾਰਾਂ ਦੇ ਨਾਲ ਖੜ੍ਹੀ ਹੈ। ਹੁਣ ਅਸੀਂ ਮੁੜ ਵਸੇਬੇ ਜੋ ਘਰ ਦੇ ਰਹੇ ਹਾਂ, ਅੱਜ ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਛੇ ਘਰ ਅਤੇ ਸ੍ਰੀ ਆਪਣੇ ਗੁਰਦਾਸਪੁਰ ਸਾਹਿਬ ਵਿਖੇ ਅਸੀਂ ਸੱਤ ਘਰ ਅੱਜ ਸਮਰਪਿਤ ਕਰ ਰਹੇ ਹਾਂ, ਅੱਜ ਔਰ ਕੱਲ੍ਹ। ਅਸੀਂ ਪਹਿਲੋਂ ਵੀ ਲਗਭਗ ਵੀਹ ਘਰ ਸਮਰਪਿਤ ਕਰ ਚੁੱਕੇ ਹਾਂ। ਅੱਜ ਤੇਰਾਂ ਚੌਦਾਂ ਘਰ ਅਸੀਂ ਅੱਜ ਔਰ ਕੱਲ੍ਹ ਚ ਕਰ ਦਿਆਂਗੇ। ਲਗਭਗ ਪੈਂਤੀ ਘਰ ਅਸੀਂ ਪਰਿਵਾਰ ਨੂੰ ਸਮਰਪਿਤ ਕਰ ਚੁੱਕੇ ਹਾਂ, ਕਰ ਦੇਵਾਂਗੇ ਕੱਲ੍ਹ ਤੱਕ। ਸੋ ਬਹੁਤ ਵੱਡੀ ਲੋੜ ਹੈ ਇਹਨਾਂ ਪਰਿਵਾਰਾਂ ਦੀ ਆ ਕੇ ਬਾਂਹ ਫੜਨ ਦੀ। ਗਰਾਊਂਡ ਲੈਵਲ ਤੇ, ਜ਼ੀਰੋ ਲੈਵਲ ਤੇ ਆ ਕੇ ਜਦੋਂ ਆਪਾਂ ਦੇਖਦੇ ਹਾਂ, ਪਰਿਵਾਰ, ਧੀਆਂ, ਭੈਣਾਂ, ਬਜ਼ੁਰਗ, ਬੱਚੇ ਉਹ ਇਸ ਵੇਲੇ ਬਿਲਕੁਲ ਅਜੇ ਵੀ ਤਰਪਾਲਾਂ ਦੇ ਹੇਠ ਸੁੱਤੇ ਹੋਏ ਨੇ। ਉਹਨਾਂ ਨੂੰ ਮੁੜ ਵਸੇਬੇ 'ਚ ਆਪਾਂ ਸਾਰਿਆਂ ਨੂੰ ਘਰ ਦੇਣ ਦੀ ਲੋੜ ਹੈ। ਆਓ ਆਪਾਂ ਸਾਰੇ ਰਲ ਮਿਲ ਕੇ ਇਹਨਾਂ ਦੇ ਮੁੜ ਵਸੇਬੇ ਦੇ ਵਿੱਚ ਜਿਹੜੀਆਂ ਵੀ ਸੰਸਥਾਵਾਂ ਇਹ ਸੇਵਾ ਨਿਭਾ ਰਹੀਆਂ ਨੇ, ਉਹਨਾਂ ਦਾ ਸਹਿਯੋਗ ਕਰਕੇ ਇਹਨਾਂ ਨੂੰ ਘਰ ਦੇਈਏ। ਦਾਸ ਸਮੁੱਚੇ ਜਗਤ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹੈ, ਦੇਸ਼ਾਂ ਵਿਦੇਸ਼ਾਂ ਦੀ ਸੰਗਤ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹੈ ਵੀ ਅੱਜ ਵੀ ਬਹੁਤ ਵੱਡੀ ਗਿਣਤੀ ਵਿੱਚ ਘਰ ਬਣਾ ਕੇ ਦੇਣ ਦੀ ਲੋੜ ਹੈ। ਆਓ ਆਪ ਸਾਰੇ ਰਲ ਮਿਲ ਕੇ ਇੱਕ ਘਰ ਦੀ ਸੇਵਾ ਜਾਂ ਰਲ ਕੇ ਸਾਰੇ ਦੋ ਦੋ, ਚਾਰ ਚਾਰ, ਪੰਜ ਪੰਜ ਪਰਿਵਾਰ ਰਲ ਕੇ ਇੱਕ ਇੱਕ ਘਰ ਦੀ ਸੇਵਾ ਦੀ ਜ਼ਿੰਮੇਵਾਰੀ ਲਵੋ। ਭਾਵੇਂ ਆ ਕੇ ਆਪ ਦਰਸ਼ਨ ਕਰੋ ਇੱਥੇ ਆ ਕੇ, ਭਾਵੇਂ ਮਾਇਆ ਭੇਜ ਕੇ ਇਸ ਕਾਰਜ ਨੂੰ ਸਫਲਾ ਕਰਵਾਓ। ਆਪਾਂ ਬਹੁਤ ਵੱਡੀ ਇਸ ਵੇਲੇ ਇਸ ਚੀਜ਼ ਦੀ ਲੋੜ ਹੈ ਸਾਨੂੰ ਘਰ ਬਣਾ ਕੇ ਦੇਣ ਦੀ।